ਕਲਯੁਗ ਕੇ ਬੋਹਿਥ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਸਵਈਆਂ ਵਿੱਚੋਂ ਭੱਟ ਭਿੱਖਾ ਜੀ ਦੇ ਇਹ ਮਹਾਂ ਬੋਲ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਭੱਟ ਭਿੱਖਾ ਜੀ ਜੋ ਇਹ ਬਖਸ਼ਿਸ਼ ਸਾਡੇ ਤੇ ਕਰ ਰਹੇ ਨੇ, ਉਹ ਆਪਾਂ ਭਾਵ ਅਰਥਾਂ ਦੇ ਰੂਪ ਵਿੱਚ ਸਰਵਣ ਕਰਨ ਦਾ ਯਤਨ ਕਰੀਏ। ਸਵਈਆ ਅਸੀਂ ਰੋਜ਼ ਹੀ ਸਰਵਣ ਕਰਦੇ ਹਾਂ, ਇਹ ਭੱਟ ਜੀ ਦਾ ਰੋਜ਼ ਹੀ ਤਕਰੀਬਨ ਤਕਰੀਬਨ ਕਿਦਨੇ ਕਿਦਨੇ ਬਦਲ ਜਾਂਦਾ ਹੈ। ਸੋ ਤੀਜੇ ਪਾਤਸ਼ਾਹ ਮਹਾਰਾਜ ਦੀ ਉਸਤਤ ਵਿੱਚ ਹੈ ਸਵਈਆ। ਇੱਕ ਇੱਕ ਸਤਿਗੁਰੂ ਜੀ ਦੀ ਉਸਤਤ ਵਿੱਚ ਕਈ ਕਈ ਭੱਟਾਂ ਨੇ ਉਸਤਤ ਕੀਤੀ। ਸਭ ਤੋਂ ਜ਼ਿਆਦਾ ਉਸਤਤ ਗੁਰੂ ਦੀ ਭੱਟਾਂ ਨੇ ਸਵਈਆਂ ਵਿੱਚ ਕੀਤੀ ਹੈ ਸਾਧ ਸੰਗਤ ਜੀ। ਤਾਂ ਹੀ ਸਤਿਗੁਰੂ ਜੀ ਨੇ ਹੂਬਹੂ ਸਾਰੇ ਬੋਲ ਇਹਨਾਂ 11 ਭੱਟਾਂ ਦੇ ਸਤਿਗੁਰੂ ਜੀ ਦੀ ਬਾਣੀ ਵਿੱਚ ਦਰਜ ਕਰ ਦਿੱਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਤੇ ਅੱਜ ਵੀ ਜਦੋਂ ਸਾਡਾ ਸ਼੍ਰੋਮਣੀ ਕੇਂਦਰ ਸ੍ਰੀ ਦਰਬਾਰ ਸਾਹਿਬ ਪ੍ਰਕਾਸ਼ ਹੁੰਦਾ ਹੈ, ਉੱਥੇ ਇਹ ਸਵਈਏ ਵਾਰੀ-ਵਾਰੀ ਦੇ ਨਾਲ ਇੱਕ ਇੱਕ ਸਰੀਰ ਖੜਾ ਹੋ ਕੇ ਇਹਨਾਂ ਸਵਈਆਂ ਨੂੰ ਪੜ੍ਹਦਾ ਹੈ। ਸਾਧ ਸੰਗਤ ਜੀ, ਅੱਜ ਵੀ ਉਹੀ ਮਰਿਆਦਾ ਚੱਲ ਰਹੀ ਹੈ। ਸੋ ਪ੍ਰਕਾਸ਼ ਸਮੇਂ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿਤੇ ਵੀ ਪ੍ਰਕਾਸ਼ ਕਰਨਾ ਸਤਿਗੁਰੂ ਜੀ ਦਾ, ਸਵਈਏ ਹੀ ਉਚਾਰਨ ਕਰਨੇ। ਸੋ ਇਸ ਸਵਈਏ ਵਿੱਚ ਜੋ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਰਹਿਓ ਸੰਤ ਹਉ ਟੋਲ, ਸਾਧ ਬਹੁਤੇਰੇ ਡਿਠੇ। ਸੰਨਿਆਸੀ ਤਪਸੀਅਹ ਮੁਖਹੁ ਏ ਪੰਡਿਤ ਮਿਠੇ। ਭੱਟ ਭਿੱਖਾ ਜੀ ਦੇ ਦੋ ਸਵਈਏ ਸਨ। ਇਹ ਪਿਓ ਪੁੱਤਰ ਸਤਿਗੁਰੂ ਜੀ ਦੀ ਸ਼ਰਨ ਵਿੱਚ ਆਏ ਸਨ। ਪਿਓ ਵੀ ਸੀ ਨਾਲ ਪੁੱਤਰ, ਦੋਹੇ ਹੀ ਇਹ ਭੱਟਾਂ ਦੇ ਵਿੱਚ ਨੇ। ਉਹਨਾਂ ਵਿੱਚ ਸਿਰਫ ਦੋ ਸਵਈਏ ਸਤਿਗੁਰੂ ਜੀ ਦੀ ਉਸਤਤੀ ਵਿੱਚ ਇਸ ਭੱਟ ਨੇ ਉਚਾਰਨ ਕੀਤੇ ਤੇ ਲਿਖਿਆ ਵੀ ਹੈ। ਹੋਰ ਕਿਸੇ ਭੱਟ ਦੇ ਇਹ ਨਹੀਂ ਲਿਖਿਆ ਕਿ ਇਹ ਕਿਸ ਦੇ ਨੇ, ਸਿਰਫ ਭਿੱਖੇ ਦੇ ਲਿਖਿਆ ਹੈ, ਜਿੱਥੋਂ ਸ਼ੁਰੂ ਹੁੰਦੇ ਨੇ। ਇੱਕ ਇਸ ਤੋਂ ਪਹਿਲਾਂ ਸਵਈਆ ਹੈ, ਗੁਰ ਗਿਆਨ ਔਰ ਧਿਆਨ ਤਤ ਸਿਉ ਤਤ ਮਿਲਾਵੈ। ਉਤੋਂ ਪਹਿਲਾਂ ਲਿਖਿਆ ਭਿੱਖੇ ਕੇ, ਇਸੇ ਤੇ ਲਿਖਿਆ ਸਾਧ ਸੰਗਤ ਜੀ। ਜਾਂ ਫਿਰ ਇਹਦੇ ਵਿੱਚ ਝੋਲਣਾ ਆਉਂਦਾ, ਇੱਕ ਥਾਂ ਤੇ ਲਿਖਿਆ। ਜੋ ਬਾਣੀ ਦੇ ਅਭਿਆਸੀ ਨੇ ਉਹ ਬਹੁਤ ਚੰਗੀ ਤਰ੍ਹਾਂ ਸਮਝਣਗੇ। ਬਾਣੀ ਦਾ ਅਭਿਆਸ ਆਹੀ ਹੈ, ਹੋਰ ਕੀ ਹੈ। ਇੱਕ ਦੁਕਾਨਦਾਰ ਦਾ ਜੋ ਬਰੀਕੀ ਦੇ ਵਿੱਚ ਦੁਕਾਨ ਕਰਦਾ ਹੈ, ਜਿਵੇਂ ਕੋਈ ਮੈਡੀਕਲ ਸਟੋਰ ਹੈ, ਉਸ ਸਟੋਰ ਦੇ ਵਿੱਚ ਉਹਦੇ ਕੋਲ ਹਜ਼ਾਰਾਂ ਦਵਾਈਆਂ ਪਈਆਂ ਨੇ। ਜਦੋਂ ਪਰਚੀ ਲੈ ਕੇ ਕੋਈ ਗ੍ਰਾਹਕ ਆਉਂਦਾ ਹੈ, ਉਹ ਪਰਚੀ ਪੜ੍ਹ ਕੇ ਇੱਕਦਮ ਉਹਦੀ ਸੁਰਤੀ ਉੱਥੇ ਜਾਂਦੀ ਹੈ, ਫਲਾਂ ਥਾਂ ਤੇ ਪਈ। ਹਾਲਾਂਕਿ ਮਾਲਕ ਨੂੰ ਨਹੀਂ ਪਤਾ ਹੁੰਦਾ, ਨੌਕਰ ਦੱਸ ਦਿੰਦਾ। ਇਸ ਤਰ੍ਹਾਂ ਗੁਰੂ ਦੀ ਬਾਣੀ ਦੇ ਅਭਿਆਸ ਵਿੱਚ ਸਿੱਖ ਰਹੇ ਸਾਧ ਸੰਗਤ। ਇਹ ਸਾਡਾ ਜੀਵਨ ਹੈ, ਗੁਰੂ ਹੈ ਨਾ, ਗੁਰੂ ਤੇ ਸਿੱਖ ਦਾ ਮੇਲ ਹੀ ਉਸ ਦਿਨ ਹੋਣਾ ਹੈ। ਇਹ ਬਾਹਰੀ ਕਰਮ ਹੈ, ਹਾਲਾਂਕਿ ਇਹ ਅਭਿਆਸ ਬਾਹਰੀ ਕਰਮ ਹੈ, ਇਸ ਤੋਂ ਅੱਗੇ ਜਾ ਕੇ ਹੋਰ ਵੀ ਹੈ।
ਸੋ ਕਹਿੰਦੇ ਰਹਿਓ ਸੰਤ ਹਉ ਟੋਲ। ਹੁਣ ਭੀਖਾ ਜੀ ਕਹਿ ਰਹੇ ਨੇ ਮੈਂ ਸੰਤ ਟੋਲਦਾ, ਸੰਤ ਬਹੁ ਵਚਨ ਹੈ, ਰਹਿਓ ਦਾ ਅਰਥ ਹੈ ਥੱਕ ਗਿਆ, ਰਹਿ ਗਿਆ। ਮੈਂ ਸੰਤਾਂ ਨੂੰ ਟੋਲਦਾ ਟੋਲਦਾ ਥੱਕ ਗਿਆ। ਕਿੰਨੀ ਕੁ ਦੇਰ ਟੋਲੇ ਇਹਨਾਂ ਨੇ ਸੰਤ? ਬਰਸ ਏਕ ਹੂੰ ਫਿਰਿਓ, ਸਾਲ, ਬਰਸ ਕਹਿੰਦੇ ਨੇ ਸਾਲ। ਇੱਕ ਸਾਲ ਤੋਂ ਮੈਂ ਸੰਤ ਦੇਖਦਾ ਫਿਰ ਰਿਹਾ ਸੀ, ਥੱਕ ਗਿਆ, ਹੁਣ ਨਹੀਂ ਸੰਤ ਦੇਖਦਾ। ਰਹਿਓ ਸੰਤ ਹਉ ਟੋਲ, ਸੰਤ ਬਹੁ ਵਚਨ ਹੈ। ਮੈਂ ਸੰਤਾਂ ਨੂੰ ਟੋਲਦਾ ਟੋਲਦਾ ਥੱਕ ਗਿਆ, ਕਿਉਂਕਿ ਪਖੰਡੀ ਹੀ ਮਿਲੇ। ਇਹ ਕਿੰਨਾ ਰੋਸ਼ਨ ਦਿਮਾਗ ਹੋਵੇਗਾ ਸਾਧ ਸੰਗਤ ਜੀ ਇਹਨਾਂ ਦਾ, ਕਿਤਨਾ ਅੰਦਰ ਗਿਆਨ ਗੁਰੂ ਨੇ ਪਾਇਆ ਹੋਵੇਗਾ ਪਰਮੇਸ਼ਰ ਨੇ, ਕਿ ਸੰਤ ਨੂੰ ਪਛਾਣ ਲੈਂਦੇ ਸਨ। ਪਖੰਡੀ ਬਥੇਰੇ ਮਿਲੇ ਕਹਿੰਦੇ, ਅੱਗੇ ਦੱਸਣਗੇ। ਕਹਿੰਦੇ ਮੈਂ ਟੋਲਦਾ ਟੋਲਦਾ ਰਹਿਓ ਹਉ ਟੋਲ ਹਉ ਮੈਂ ਸੰਤਾਂ ਨੂੰ ਟੋਲਦਾ ਟੋਲਦਾ ਥੱਕ ਗਿਆ। ਇਹ ਨਹੀਂ ਕਿ ਮੈਨੂੰ ਮਿਲੇ ਨਹੀਂ ਹਨ। ਸਾਧ ਬਹੁ ਤੇਰੇ ਡਿਠੇ, ਬੜੇ ਦੇਖੇ, ਬੜੇ ਸਾਧ ਵੀ ਬਹੁ ਵਚਨ ਹੈ, ਬਹੁਤ ਤੇਰੇ ਅੱਗੇ ਫੇਰ ਬਹੁ ਵਚਨ ਹੈ। ਬਹੁਤ ਦੇਖੇ, ਥੋੜੇ ਬਹੁਤ ਨਹੀਂ। ਇਹ ਨਹੀਂ ਕਿ ਮੈਂ ਦੇਖੇ ਨਹੀਂ, ਮੈਨੂੰ ਮਿਲਿਆ ਹੀ ਨਹੀਂ ਸੰਤ, ਮੈਂ ਤਾਂ ਥੱਕ ਗਿਆ, ਨਹੀਂ ਦੇਖੇ। ਇਸੇ ਕਰਕੇ ਇਸ ਸਵਈਏ ਤੇ ਆਪਾਂ ਜ਼ਿਆਦਾਤਰ ਕੇਂਦਰਿਤ ਰਹਿੰਦੇ ਹਾਂ ਵੀ ਕਿੰਨਾ ਰੋਸ਼ਨ ਦਿਮਾਗ ਹੈ ਵੀ ਪਛਾਣ ਹੋ ਜਾਣੀ ਸਾਧ ਸੰਗਤ ਜੀ ਵੀ ਇਹ ਸੰਤ ਹੈ ਕਿ ਅਸੰਤ ਹੈ। ਮਿਲੈ ਸੰਤ ਕਿਛ ਸੁਣੀਏ ਕਹੀਐ, ਮਿਲੈ ਅਸੰਤ ਮਸਟ ਕਰ ਰਹੀ ਹੈ। ਕੋਈ ਅਸੰਤ ਮਿਲ ਜੇ ਕਦੇ ਨਹੀਂ ਬੋਲਣਾ, ਕਿੰਨਾ ਹੀ ਖਜ਼ਾਨਾ ਹੋਵੇ ਤੁਹਾਡੇ ਕੋਲ। ਸੰਤ ਹੋਵੇ ਕਦੇ ਚੁੱਪ ਨਾ ਕਰਨਾ, ਨਾ ਕਰਨ ਦੇਣਾ। ਸਾਡੇ ਕੋਲ ਗੁਰਮੁਖ ਜਨ ਆਉਂਦੇ ਨੇ ਜਿਨ੍ਹਾਂ ਕੋਲ ਹੁੰਦਾ ਹੈ ਕੁਝ, ਅਸਾਂ ਨਾ ਚੁੱਪ ਕਰਨ ਦੇ, ਨਾ ਆਪ ਕਰਦੇ, ਉਹ ਨਾ ਬੋਲੇ ਆਪ ਬੋਲ ਜੋ, ਆਪੇ ਬੋਲੇਗਾ ਤਾਂ ਉਹਦੀ ਕੀ ਪਾਇਆ, ਉਹ ਨਾ ਬੋਲੇ। ਸੰਤ ਨੂੰ ਬੁਲਾਉਣਾ ਇਹ ਵੀ ਸੰਤ ਦਾ ਹੀ ਕੰਮ ਹੋਵੇਗਾ, ਵੈਸੇ ਨਹੀਂ ਬੋਲਦਾ। ਸੋ ਇੱਥੇ ਭੱਟ ਜੀ ਕਹਿ ਰਹੇ ਨੇ ਮੈਂ ਸੰਤਾਂ ਨੂੰ ਟੋਲਦਾ ਤੋਲਦਾ ਥੱਕ ਗਿਆ, ਰਹਿ ਗਿਆ। ਆਪਾਂ ਆਮ ਕਹਿੰਦੇ ਨੇ ਬੋਲੀ ਵਿੱਚ, ਬਸ ਰਹਿ ਗਿਆ ਤੋ ਇਹ ਤੋਂ ਮਰ ਗਿਆ, ਹਾਰ ਗਿਆ। ਕਹਿੰਦੇ ਮੈਂ ਥੱਕ ਗਿਆ, ਬੜੇ ਸਾਧ ਦੇਖੇ। ਇਹ ਨਹੀਂ ਕਿ ਮੈਂ ਸਾਧ ਨਹੀਂ ਦੇਖੇ, ਸਾਧ ਦੇਖੇ। ਅੱਗੇ ਕੀ ਕਹਿੰਦੇ ਨੇ? ਸੰਨਿਆਸੀ ਤਪਸੀਐ ਮੁਖੋਂ ਇਹ ਪੰਡਿਤ ਮਿੱਠੇ। ਤਿੰਨ ਲਫ਼ਜ਼ ਨੇ, ਇਹ ਉਸੇ ਤਰ੍ਹਾਂ ਹੀ ਨੂੰ ਪੜ੍ਹਨਾ ਸਾਧ ਸੰਗਤ ਜੀ, ਜੇ ਸਵਾਦ ਲੈਣਾ ਨਾ ਬਾਣੀ ਦਾ ਤਾਂ ਉਸੇ ਤਰ੍ਹਾਂ ਹੀ। ਸੰਨਿਆਸੀ ਦੇਖੇ, ਸੰਨਿਆਸੀ ਜਿਹੜੇ ਘਰ ਬਾਰ ਤਿਆਗ ਕੇ ਬਿਲਕੁਲ ਕਿਸੇ ਦੀ ਆਸ ਵਿੱਚ ਨਾ ਹੋਵੇ। ਵੈਸੇ ਗੁਰਬਾਣੀ ਨੇ ਸੰਨਿਆਸੀ ਦੀ ਪਰਿਭਾਸ਼ਾ ਹੋਰ ਦਿੱਤੀ ਹੈ।
ਆਸ ਨਿਰਾਸੀ ਤਉ ਸੰਨਿਆਸੀ, ਕਿਸੇ ਚੀਜ਼ ਦੀ ਜਿਹਨੂੰ ਆਸ ਨਹੀਂ ਹੈ ਉਹ ਸੰਨਿਆਸੀ ਹੈ। ਕਿਸੇ ਤੋਂ ਜਿਸ ਨੂੰ ਆਸ ਨਹੀਂ ਹੈ ਉਹ ਸੰਨਿਆਸੀ। ਆਪਾਂ ਤਾਂ ਕਿੰਨੇ ਸਾਲ ਦਾ ਕੇਤੀ ਛੁੱਟੀ ਨਾਲ ਵਿੱਚ ਹੀ ਬੈਠੇ ਹਾਂ। ਆਸ ਸੰਨਿਆਸੀ ਸੁਨ ਆਸ, ਜਿਹਦੀ ਜ਼ੀਰੋ ਆਸ ਹੈ, ਕੁਝ ਨਹੀਂ, ਗੁਰੂ ਦੀ ਸੇਵਾ ਕਰ ਰਿਹਾ, ਮੰਗਦਾ ਕੁਝ ਨਹੀਂ, ਕੋਈ ਨਹੀਂ। ਮੈਂ ਰਾਤ ਆਪ ਜੀ ਨੂੰ ਇੱਕ ਸਵਈਆ ਸੁਣਾਇਆ ਸੀ, ਵੈਸੇ ਇਸਤਰੀ ਦੇ ਪੱਖ ਵਿੱਚ ਸੁਣਾਇਆ ਸੀ, ਉਹਦੇ ਵਿੱਚ ਬੜੇ ਪੱਖ ਨੇ ਸਵਈਏ ਵਿੱਚ। ਉਹ ਸਵਈਆ ਹੈ ਕਿ ਗਿਆਨ ਘਟੈ ਨਿਤ ਮੂੜ ਕੀ ਸੰਗਤ, ਜੇ ਮੂਰਖਾਂ ਦੀ ਸੰਗਤ ਵਿੱਚ ਰਹੋਗੇ ਗਿਆਨ ਖਤਮ। ਮਤ ਘਟੈ ਵਿਸ਼ਿਅਨ ਲਪਟਾਏ, ਜੇ ਵਿਸ਼ਿਆਂ ਵਿੱਚ ਮਤ ਰਹੇਗੀ ਨਾ, ਤੇਰੀ ਮਤ ਮਾਰੀ ਗਈ ਹੈ, ਆਮ ਕਹਿ ਦਿੰਦਾ ਮਨੁੱਖ ਤੂੰ ਆਹ ਕੰਮ ਕਰ ਰਿਹਾ, ਮਤ ਘਟ ਜਾਏਗੀ ਜੇ ਚਿੱਤ ਵਿੱਚ ਵਿਸ਼ੇ ਵਿਕਾਰ ਚੱਲਦੇ ਨੇ, ਸਰੀਰ ਦੁਆਰਾ ਨਹੀਂ ਕਰ ਰਿਹਾ, ਚਿੱਤ ਵਿੱਚ ਚੱਲਦੇ, ਵਿਸ਼ਿਅਨ ਲਪਟਾਏ। ਕਹਿੰਦੇ ਤੇਜ ਘਟੈ ਨਿਤ ਪਰ ਨਾਰ ਕੀ ਸੰਗਤ, ਪਰਾਈ ਨਾਰ ਦੀ ਸੰਗਤ ਕਰੇਗਾ ਤੇਰਾ ਤੇਜ ਪ੍ਰਤਾਪ ਘਟ ਜਾਏਗਾ। ਚਾਹੇ ਉਹ ਤੇਜ ਪ੍ਰਤਾਪ ਰਾਜ ਦਾ ਹੋਵੇ, ਚਾਹੇ ਸਮਾਜ ਦਾ ਹੋਵੇ, ਚਾਹੇ ਧਨ ਦੌਲਤ ਦਾ ਹੋਵੇ, ਘਟ ਜਾਏਗਾ। ਤੇਜ ਘਟੈ ਨਿਤ ਪਰ ਨਾਰ ਕੀ ਸੰਗਤ, ਕਹਿੰਦੇ ਇਹ ਘਟ ਜਾਏਗਾ। ਮਾਂ ਪ੍ਰੇਮ ਘਟੈ ਨਿਤ ਹੀ ਕੁਛ ਮੰਗ, ਕਹਿੰਦੇ ਇਹ ਜੇ ਰੋਜ਼ ਰੋਜ਼ ਮੰਗੇਗਾ ਉਹ ਘਟ ਜਾਏਗਾ। ਸੰਨਿਆਸੀ, ਸੰਨਿਆਸੀ ਮੰਗਦਾ ਨਹੀਂ ਕੁਝ ਵੀ। ਮਾਨ ਘਟੈ ਨਿਤ ਹੀ ਕਿਛ ਮੰਗਤ, ਲੈ ਵਾਹਿਗੁਰੂ ਜੀ ਪ੍ਰੇਮ ਘਟੈ ਨਿਤ ਹੀ ਨਿਤ ਮੰਗਤ, ਮਾਨ ਘਟੈ ਪਰ ਘਰ ਨਿਤ ਜਾਏ। ਜੇ ਦੂਜੇ ਦੇ ਘਰ ਵਿੱਚ ਰੋਜ਼ ਹੀ ਜਾਈ ਜਾਏ, ਅਗਲਾ ਮਾਨ ਪਿਆਰ ਘਟਾ ਦਿੰਦਾ ਵੀ ਕੀ ਫਾਇਦਾ ਰੋਜ਼ ਆ ਜਾਂਦਾ ਉੱਠ ਕੇ। ਮਾਨ ਘਟੈ ਨਿਤ ਹੀ ਪਰ ਘਰ ਜਾਏ, ਦਿਆਲ ਕਹੈ ਸੁਣ ਰੇ ਮਨ ਮੂਰਖ, ਪਾਪ ਘਟੈ, ਜੋ ਕਹਿਣਾ ਚਾਹੁੰਦੇ ਨੇ, ਪਾਪ ਘਟੈ ਨਿਤ ਹਰ ਗੁਣ ਗਾਏ। ਜੇ ਹਰੀ ਦੇ ਗੁਣ ਗਾਵੇ ਕੋਈ ਮਨੁੱਖ ਰੋਜ਼ ਹਮੇਸ਼ਾ, ਕਹਿੰਦੇ ਜਿੰਨੇ ਮਰਜੀ ਪਾਪ ਹੋਣ ਖਤਮ ਹੋ ਜਾਣ। ਧਰਮ ਰਾਏ ਦਰ ਕਾਗਦ ਫਾਰੇ, ਖਤਮ ਹੋ ਜਾਣਗੇ। ਗੁਣ ਗਾਵੇ ਰੱਬ ਦੇ, ਗੁਣ ਗਾਵਤ ਅਤੁਲ ਸੁਖ ਪਾਇਆ। ਪਾਪ ਕਰਕੇ ਕਦੀ ਸੁੱਖ ਮਿਲਦਾ ਹੈ? ਉਹ ਘਟ ਜਾਂਦੇ ਨੇ, ਖਤਮ ਹੋ ਘਟਦੇ ਘਟਦੇ ਰਹਿਤ ਰਹਿਤ ਰਹਿ ਜਾਏ ਵਿਕਾਰ। ਸੰਨਿਆਸੀ ਮੰਗਦਾ ਨਹੀਂ ਕੋਈ, ਸੁਨ ਆਸ, ਉਹ ਹੈ ਸੰਨਿਆਸੀ।
ਸੰਨਿਆਸੀ ਤਪੱਸੀਏ, ਤਪ ਕਰਨ ਵਾਲੇ, ਤਪ ਕਰਦੇ ਨੇ ਜੇ ਪੁੱਠੇ ਲਟਕਦੇ ਨੇ। ਕੋਈ ਬਨਾਰਸੀ ਉਰਧ ਤਪ ਕਰੈ, ਉਲਟਾ ਲਟਕੇ, ਕੋਈ ਧੂਣੀਆਂ ਤਪਾਵੇ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲਕਾ ਮਾਨ, ਤਿਲਕ ਜਿੰਨਾ ਮਾਨ ਜੇ ਮਿਲ ਵੀ ਜਾਏ, ਭਾਵ ਕੁਝ ਨਹੀਂ, ਤੁਛ ਬਰਾਬਰ। ਤਪੱਸੀ ਮੁਖੋਂ ਇਹ ਪੰਡਿਤ ਮਿੱਠੇ, ਇਹ ਸਾਡੇ ਵਰਗੇ ਪੰਡਿਤ ਗਿਆਨੀ ਨੂੰ ਕਹਿੰਦੇ ਨੇ, ਵਿਦਵਾਨ ਨੂੰ ਕਹਿੰਦੇ ਨੇ। ਜਿਹੜੇ ਮੂੰਹ ਤੋਂ ਬੜਾ ਮਿੱਠਾ ਬੋਲਣ ਵਾਲੇ ਵਿਦਵਾਨ, ਇਹ ਵੀ ਮੈਂ ਬੜੇ ਦੇਖ ਲਏ। ਇਹਨਾਂ ਨੂੰ ਦੇਖ ਕੇ ਮੈਂ ਥੱਕ ਗਿਆ। ਕਿਉਂ ਥੱਕ ਗਿਆ ਜੀ? ਔਰ ਕਿੰਨੀ ਕੁ ਦੇਰ ਦੇਖੇ ਹਲੇ ਪਹਿਲਾਂ ਇਹ ਚੀਜ਼ ਦੇਖੋ। ਬਰਸ ਏਕ ਹਉ ਫਿਰਿਓ ਕਿਨਹਿ ਨ ਪਰਚੋ ਲਾਇਓ। ਕਹਿੰਦੇ ਮੈਂ ਸਾਲ ਫਿਰਦਾ ਰਿਹਾ ਐਸਿਆਂ ਨੂੰ ਦੇਖਦਾ, ਪੰਡਤਾਂ ਕੋਲ ਗਏ, ਸੰਨਿਆਸੀਆਂ ਕੋਲ ਗਏ, ਤਪੱਸੀਆਂ ਕੋਲ ਗਏ। ਦੇਖ ਕੇ ਤਾਂ ਮਨ ਕਰਦਾ ਸੀ ਵੀ ਬੜਾ ਵਿਦਵਾਨ ਬੋਲ ਰਿਹਾ, ਸਵੇਰੇ ਸਵੇਰੇ ਆ ਕੇ ਕਥਾ ਕਰਦਾ ਹੈ, ਬੜਾ ਪੁੱਠਾ ਹੋ ਕੇ ਲਟਕ ਰਿਹਾ, ਬਈ ਸਿਰੇ ਲੱਗ ਗਿਆ ਹੋਣਾ ਇਹ ਤਾਂ। ਇਹ ਤਾਂ ਮੰਗਦਾ ਹੀ ਕੁਛ ਨਹੀਂ, ਸੰਨਿਆਸੀ ਘਰ ਬਾਰ ਛੋਡੀ ਬੈਠਾ ਹੈ, ਸੁਆਹ ਲਾਈ ਬੈਠਾ ਹੈ, ਧੂਣੀਆਂ ਤਪਾ ਰਿਹਾ, ਕੁਝ ਵੀ ਕਰ ਰਿਹਾ, ਧਰਮ ਦਾ ਕੰਮ। ਦੇਖ ਕੇ ਪ੍ਰਭਾਵਿਤ ਹੁੰਦਾ ਹੈ ਮਨੁੱਖ, ਐਸੀ ਗੱਲ ਨਹੀਂ, ਹੋਣਾ ਚਾਹੀਦਾ ਹੈ। ਕਹਿੰਦੇ ਮੈਂ ਦੇਖੇ ਸਾਲ ਇਸ ਤਰ੍ਹਾਂ ਦੇਖਦੇ ਦੇਖਦੇ, ਪਰ ਪਰਚਾ ਨਹੀਂ, ਕਿਸੇ ਤੇ ਯਕੀਨ ਨਹੀਂ ਬਣਿਆ। ਕਹਿੰਦਾ ਰੌਸ਼ਨ ਦਿਮਾਗ ਹੋਵੇਗਾ ਉਹਦਾ, ਕਿੰਨਾ ਚਾਨਣਾ ਅੰਦਰ ਦਿੱਤਾ ਹੋਵੇਗਾ ਸਾਧ ਸੰਗਤ ਜੀ। ਅਸੀਂ ਤਾਂ ਜਿਹਦੇ ਮਰਜ਼ੀ ਪਿੱਛੇ ਲਾ ਲਓ ਸਾਨੂੰ, ਉਸੇ ਦੇ ਪਿੱਛੇ ਲੱਗ ਕੇ ਤੁਰ ਜਾਂਦੇ ਆ। ਜਰਾ ਕੁ ਗਿਆਨੀ ਆਇਆ ਮੁਖੋਂ ਮਿੱਠੇ, ਉਹ ਲੈ ਜਾਂਦਾ। ਜਰਾ ਕੁ ਭੇਖ ਦੇਖਿਆ, ਚੰਗਾ ਚੋਲਾ ਮੋਲਾ ਪਾਇਆ, ਖੰਡੇ ਫੰਡੇ ਲਾਏ, ਬਸ ਹੋ ਜਾਂਦਾ ਮਨੁੱਖ ਤਿਆਰ। ਕੋਈ ਲਾ ਲੈ ਜੇ ਸਾਨੂੰ, ਕਹਿੰਦੇ ਨਹੀਂ ਮੈਂ ਨਹੀਂ। ਕਿਨੇ ਨਾ ਪਰਚੋ ਲਾਇਓ, ਮੇਰਾ ਮਨ ਨਹੀਂ ਪਤੀਜਿਆ ਕਿਸੇ ਕੋਲ। ਭੱਟ ਭਿੱਖਾ ਜੀ, ਇਹਦਾ ਪਹਿਲਾ ਸੋਈਆ ਪੜ੍ਹ ਕੇ ਪਤਾ ਲੱਗਦਾ। ਵੈਸੇ ਤਾਂ ਕਹਿੰਦੇ ਦੋ ਹੀ ਸੋਈਏ ਨੇ ਇਹਨਾਂ ਦੇ। ਪਾਤਸ਼ਾਹ ਕਹਿੰਦੇ ਨੇ ਪਰਤਿਆਰਾ ਨਹੀਂ ਮੈਨੂੰ ਲੱਗਿਆ। ਕਿਉਂ? ਕਹਤੀ ਇਹ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਨੇੜੇ ਜਾ ਕੇ ਪਤਾ ਲੱਗਿਆ, ਜੀਵਨ ਦੇ ਵਿੱਚ ਜਾਣ ਤੋਂ ਬਿਨਾਂ ਨਹੀਂ ਪਤਾ ਲੱਗਦਾ ਕਿਸੇ ਦਾ। ਗੱਲਾਂ ਨਾਲ ਗੱਲਾਂ ਵਾਲੇ ਹੈਨ ਘਨੇਰੇ, ਛੱਡ ਨਾ ਸਕਿਆ ਕੋਈ। ਭੇਖ ਬਥੇਰਾ ਹੈ, ਗੱਲਾਂ ਬਥੇਰੀਆਂ ਨੇ। ਕਹਤੀ ਇਹ ਬੜਾ ਕਹਿਣ ਵਾਲੇ ਸੀ, ਕਹਤੀ ਫਿਰ ਮੈਂ ਸੁਣੀ ਵੀ ਉਹਨਾਂ ਦੀ ਗੱਲਾਂ ਵੀ ਸੁਣੀ, ਮੁਖੋਂ ਮਿੱਠੇ ਸਨ ਜਿਹੜੇ। ਮੁਖੋਂ ਮਿੱਠਾ ਬਹੁਤ ਮਾੜਾ ਮਨੁੱਖ ਹੁੰਦਾ ਹੈ ਸਾਧ ਸੰਗਤ ਜੀ। ਸਤਿਗੁਰੂ ਜੀ ਦਾ ਇੱਕ ਸਹਿਜ ਕਥੀ ਸ਼ਲੋਕਾਂ ਵਿੱਚ ਸਵਈਆ ਸ਼ਲੋਕ ਹੈ, ਉਹਦੇ ਵਿੱਚ ਕਹਿੰਦੇ ਨੇ ਮਧੁਰ ਸਿਆਲੰਗ ਮਨੁੱਖਿਅੰ ਕਹਿੰਦੇ ਬਹੁਤ ਮਧੁਰ ਸਿਆਲਮ, ਸਿਆਲਮ ਕਹਿੰਦੇ ਨੇ ਸੁੰਦਰ ਨੂੰ, ਮਧੁਰ ਕਹਿੰਦੇ ਨੇ ਮਿੱਠਾ, ਮਿੱਠਾ ਬੋਲਣ ਵਾਲਾ ਹੋਵੇ ਮਨੁੱਖ, ਦੇਖਣ ਨੂੰ ਬੜਾ ਸੋਹਣਾ ਹੋਵੇ। ਮਧੁਰ ਸਿਆਲੰ ਮਨੁੱਖਿਅੰ ਹਿਰਦੈ ਭੂਮ ਵੈਰਣੈ, ਕਹਤੀ ਸੁਣੀ ਕਹਿਤ। ਕਹਿੰਦੇ ਮਧੁਰ ਸਿਆਲੰ ਮਨੁੱਖਿਅੰ ਹਿਰਦੈ ਭੂਮ ਵੈਰਣੈ, ਨਿਵੰਤ ਹੋਵੰਤ ਮਿਥਿਆ। ਉਹਦਾ ਨਿਵਣਾ, ਉਹਦਾ ਮਿੱਠਾ ਬੋਲਣਾ, ਉਹਦਾ ਸੋਹਣਾ ਲੱਗਣਾ ਸਭ ਝੂਠ ਹੈ, ਮਿਥਿਆ ਹੈ। ਨਿਵੰਤ ਹੋਵੰਤ ਮਿਥਿਆ, ਨਾਨਕ ਚੇਤਨ ਸਾਧ ਸਵਜਨ। ਜਿਹੜੇ ਸਾਧੂ ਪੁਰਖ ਹੁੰਦੇ ਨੇ, ਸੱਜਣ ਪੁਰਖ ਹੁੰਦੇ ਨੇ, ਕਹਿੰਦੇ ਉਹ ਹਮੇਸ਼ਾ ਐਸੇ ਮਨੁੱਖਾਂ ਤੋਂ ਹੁਸ਼ਿਆਰ ਰਹਿੰਦੇ ਨੇ। ਬੜਾ ਸੁਣਿਆ ਮੈਂ, ਉਹਨਾਂ ਦੇ ਬੋਲ ਬੜੇ ਸੁਣੇ, ਪਰ ਰਹਿਤ ਕੋ ਖੁਸ਼ੀ ਨਾ ਆਇਓ। ਸਤਿਗੁਰੂ ਜੀ ਨੇ ਕਿਹਾ, ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਪੁੱਤਰ ਕਿਹਾ, ਉਹ ਕਹਿੰਦਾ ਮੈਂ ਉਸ ਦਾ ਚੇਰਾ ਜਿਹੜਾ ਰਹਿਤ ਵਿੱਚ ਰਹਿੰਦਾ ਹੈ। ਹੁਣ ਸਾਨੂੰ ਰਹਿਣੀ ਰਹਿਤ ਹੈ ਜਿਹੜੀ, ਇਹ ਦੋ ਪ੍ਰਕਾਰ ਦੀ ਰਹਿਤ ਮਰਿਆਦਾ ਨੇ ਦਿੱਤੀ। ਗੁਰਬਾਣੀ ਨੇ ਤਾਂ ਬਹੁਤ ਤਰ੍ਹਾਂ ਦੀ ਦਿੱਤੀ। ਸ਼ਖਸੀ ਰਹਿਣੀ ਮਨੁੱਖ ਦੀ, ਪੰਥਕ ਰਹਿਣੀ, ਦੋਹੇ ਤਰ੍ਹਾਂ ਦੀ ਰਹਿਣੀ ਵਿੱਚ ਹੋਵੇ ਮਨੁੱਖ। ਇਹ ਪੜ੍ਹ ਲੈਣਾ ਆਪ ਜੀ, ਰਹਿਤ ਮਰਿਆਦਾ ਸਾਨੂੰ ਚੇਤੇ ਵਿੱਚ ਹੋਣੀ ਚਾਹੀਦੀ। ਸਾਡੀ 30-32 ਅੰਗਾਂ ਦੀ ਹੈ, ਕੀ ਗੱਲ ਹੈ, ਹੋਣੀ ਚਾਹੀਦੀ ਸਿੱਖ ਦੇ ਕੀ ਹੈ, ਕੀ ਸਹਿਜ ਪਾਠ ਹੈ, ਕੀ ਕਹਿਣ, ਕੀ ਕਰਨਾ, ਸਾਰਾ ਦਿੱਤਾ ਹੋਇਆ ਉਹਦੇ ਬੜੇ ਵਿਦਵਾਨਾਂ ਦੇ ਇਕੱਠ ਵਿੱਚ ਉਹ ਬਣੀ। ਪਾਤਸ਼ਾਹ ਕਹਿੰਦੇ ਨੇ ਮੈਂ ਦੇਖਿਆ ਸਭ ਨੂੰ, ਸੁਣਿਆ ਸਭ ਨੂੰ, ਪਰ ਰਹਿਤ ਕੋ ਖੁਸ਼ੀ ਨਾ ਆਇਆ। ਉਹਨਾਂ ਦੀ ਰਹਿਣੀ ਠੀਕ ਨਹੀਂ ਸੀ, ਇਸ ਕਰਕੇ ਮੈਨੂੰ ਸੰਤੇ ਨਹੀਂ ਮਿਲਿਆ, ਕੋਈ ਸੰਤ ਨਹੀਂ ਮਿਲਿਆ। ਦੇਖੇ ਬਥੇਰੇ, ਸਾਲ ਫਿਰਿਆ ਨਾਲੇ ਇਹ ਸਾਲ ਕਹਿੰਦੇ ਢੂੰਡਦੇ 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 ਆਏ ਸਨ ਸਤਿਗੁਰੂ ਜੀ ਦੇ ਪਾਸ। ਕਹਿੰਦੇ ਮੈਂ ਸੁਣਿਆ ਰਹਿਤ, ਹੁਣ ਜੀਵਨ ਦੀ ਸਾਡੀ ਰਹਿਤ ਹੋਣੀ ਚਾਹੀਦੀ, ਗੱਲਾਂ ਨਹੀਂ, ਕਰਮ ਨਹੀਂ ਇਕੱਲਾ, ਰਹਿਤ ਹੋਣੀ ਚਾਹੀਦੀ ਹੈ। ਮਨ ਬਚ ਕਰਮ, ਕਰਮ ਤਾਂ ਬਾਅਦ ਵਿੱਚ ਹੈ। ਕਰਮ ਧਰਮ ਪਾਖੰਡ ਜੋ ਦਿਸੈ ਤਿਨ ਜਮ ਜਗਾਤੀ ਲੁੱਟੈ, ਕਰਮ ਤਾਂ ਅਸੀਂ ਕਰ ਲੈਂਦੇ ਹਾਂ। ਬਾਦਸ਼ਾਹ ਕਹਿੰਦੇ ਨੇ ਪਹਿਲਾਂ ਇਹ ਚੀਜ਼ਾਂ ਹੋਣੀ ਚਾਹੀਦੀ ਤੇਰੇ ਮਨ ਬਚ ਬਾਅਦ ਵਿੱਚ ਬਚਣਾ, ਪਹਿਲਾਂ ਮਨ ਦੀ ਰਹਿਣੀ ਹੋਵੇ ਇਹਦੀ। ਮਨ ਨਾ ਜਾਏ ਪਰ ਤੇਰੇ ਰੂਪ ਨਾ ਪੇਖੈ ਨੇਤਰ, ਤਾਂ ਹੀ ਮਿਲੇਗੀ ਨਾ ਸਾਧ ਕੀ ਟਹਿਲ, ਤਾਂ ਹੀ ਮਿਲੇਗੀ ਸੰਤ ਸੰਗ ਹੇਤ, ਤਾਂ ਹੀ ਮਿਲੇਗਾ ਨਾ ਸੰਤ ਨਾਲ ਪਿਆਰ ਵੀ ਤਾਂ ਹੀ ਲੱਗੇਗਾ, ਸਾਧ ਦੀ ਸੰਤ ਦੀ ਟਹਿਲ ਵੀ ਤਾਂ ਹੀ ਮਿਲੇਗੀ ਜੇ ਇਹ ਮਨ ਦਾ ਇਹ ਵਿਕਾਰ ਨਹੀਂ ਹੋਵੇਗਾ ਕੋਈ ਵੀ। ਪ੍ਰਮਾਣ ਇੱਕ ਦਿੱਤਾ ਹੋਇਆ ਨਾ। ਸੋ ਸਤਿਗੁਰੂ ਜੀ ਕਹਿੰਦੇ ਭਾਈ ਰਹਿਤ ਨਹੀਂ ਦੇਖੀ ਮੈਂ। ਭੱਟ ਜੀ ਕਹਿੰਦੇ ਨੇ ਕਿਉਂਕਿ ਗੁਰੂ ਦੀ ਬਾਣੀ ਵਿੱਚ ਸ਼ਬਦ ਆ ਗਿਆ, ਸਤਿਗੁਰੂ ਕਹਿ ਰਹੇ ਨੇ।
ਅੰਤਰ ਨਹੀਂ ਹੈ ਕੋਈ ਫਿਰ ਉੱਥੇ। ਸੋ ਪਾਤਸ਼ਾਹ ਕਹਿੰਦੇ ਨੇ ਭਾਈ ਮੈਨੂੰ ਰਹਿਤ ਨਹੀਂ ਉਹਨਾਂ ਦੀ ਚੰਗੀ ਲੱਗੀ। ਕਿਉਂ? ਕਿਉਂਕਿ ਹਰ ਨਾਮ ਛੋੜ ਦੂਜੈ ਲੱਗੇ ਤਿਨ ਕੇ ਗੁਣ ਹਉ ਕਿਆ ਕਹੂੰ। ਚਾਹੇ ਉਹ ਸੰਤ ਸਨ, ਚਾਹੇ ਉਹ ਸੰਨਿਆਸੀ ਸਨ, ਚਾਹੇ ਉਹ ਪੰਡਤ ਸਨ, ਗਿਆਨੀ ਸਨ, ਮੈਂ ਨਹੀਂ ਉਹਨਾਂ ਦੀ ਗੱਲ ਕਰਦਾ, ਉਹਨਾਂ ਦੇ ਗੁਣ ਨਹੀਂ ਗਾਉਂਦਾ। ਹਰ ਨਾਮ ਛੋੜ, ਨਾਮ ਤਾਂ ਹੈ ਨਹੀਂ ਸੀ ਸੰਨਿਆਸੀ ਕੋਲ, ਨਾਮ ਤਾਂ ਹੈ ਨਹੀਂ ਸੀ ਪੰਡਿਤ ਕੋਲ। ਆਮ ਮੈਂ ਕਹਿੰਦਾ ਹੁੰਦਾ ਇਹ ਗੱਲ ਵੀ ਗਿਆਨੀ ਕੋਲ ਨਾਮ ਨਹੀਂ ਹੁੰਦਾ, ਸਾਰਾ ਧਿਆਨ ਉਹਦਾ ਇਸੇ ਚੀਜ਼ ਤੇ ਚਲਾ ਜਾਂਦਾ। ਮੈਂ ਵੀ ਖੁਦ ਵਿੱਚ ਆ ਉਹਨਾਂ ਦੇ। ਹਾਂ, ਟੁੱਟ ਕੇ ਕੋਈ ਗੁਰਮੁਖ ਜਨ ਵਾਹ ਵਾਹ ਕਰਦੇ ਦੇ ਦੇ, ਕੋਈ ਗੁਰਮੁਖ ਜਨ ਬੈਠਾ ਜਿਵੇਂ ਸੰਤ ਸਿੰਘ ਜੀ ਮਸਕੀਨ ਪੰਥ ਰਤਨ ਸਾਡੇ ਕੌਮ ਨੂੰ ਬਹੁਤ ਕੁਝ ਦੇ ਕੇ ਗਏ ਨੇ, ਤਕਰੀਬਨ 52 ਸਾਲ ਉਹ ਬੋਲੇ। ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਪ੍ਰਿੰਸੀਪਲ ਗੰਗਾ ਸਿੰਘ ਨੇ ਜਦੋਂ ਕਥਾ ਕੀਤੀ ਸੀ, ਸੰਤ ਅਤਰ ਸਿੰਘ ਜੀ ਸੁਣ ਰਹੇ ਸਨ ਬੇਗਮਪੁਰੇ ਦੀ ਕਥਾ ਸੁਣ ਕੇ ਆਪਣੇ ਨੇੜੇ ਬੁਲਾਇਆ, ਕਹਿੰਦੇ ਇੱਥੇ ਆ ਜਾ। ਕਹਿੰਦੇ ਉਹਨੇ ਕਿਹਾ ਵੀ ਬੇਗਮਪੁਰਾ ਦੇਖਿਆ ਵੀ ਹੈ ਕਿ ਕਥਾ ਕੀਤੀ? ਕਹਿੰਦੇ ਨਹੀਂ, ਮੈਂ ਮੰਨਦਾ ਹੀ ਨਹੀਂ। ਉਹਨਾਂ ਨੇ ਸੁਣਾਈ ਹੋਈ ਜਿਹੜੀ ਗੱਲ ਹੈ। ਕਹਿੰਦੇ ਮੈਂ ਫਿਰ ਕਹਿੰਦੇ ਉਹਨੂੰ ਦਿਖਾਇਆ, ਆਪਣੀ ਕਿਰਪਾ ਕੀਤੀ। ਉਹ ਕਹਿੰਦੇ ਪਹਿਲੀ ਵਾਰ ਲਿਖਿਆ ਮੈਂ ਦੁਨੀਆ ਵਿੱਚ ਸੰਤ ਦੇਖਿਆ ਕੋਈ, ਰਹਿਓ ਸੰਤ ਹਉ ਟੋਲ। ਬਾਂਹ ਫੜ ਕੇ ਅਤਰ ਸਿੰਘ ਨੇ, ਸੰਤ ਅਤਰ ਸਿੰਘ ਜੀ ਨੇ ਕਹਿੰਦੇ ਉਸੇ ਵਕਤ ਉਹਨੂੰ ਦਿਖਾਤਾ ਬੇਗਮਪੁਰਾ ਹੈ ਜਿੱਥੇ ਕੋਈ ਗਮ ਨਹੀਂ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅਦਿਓ ਨਹੀਂ ਤੈ ਠਾਉ, ਨਹਿ ਤਸਵੀਸ ਖਿਰਾਜ ਨਾ ਮਾਲ। ਜਿਹਦੀ ਉਹ ਵਿਆਖਿਆ ਕੀਤੀ ਸੀ, ਵਿਆਖਿਆ ਵਿੱਚ ਖੁਸ਼ ਹੋ ਗਿਆ। ਹਾਲਾਂਕਿ ਉਹ ਬੇਗਮਪੁਰੇ ਦਾ ਵਾਸੀ ਸੀ ਸਾਧ ਸੰਗਤ ਜੀ, ਫਿਰ ਵੀ ਉਹਦੀ ਵਿਆਖਿਆ ਸੁਣ ਕੇ ਵਾਹ ਵਾਹ ਨਿਕਲੀ ਅੰਦਰ। ਇਹ ਫਾਇਦਾ ਹੈ ਇਸ ਦਾ, ਇਹ ਤਾਂ ਮੁੱਖ ਦਾ ਫਾਇਦਾ, ਵਰਨਾ ਹਰ ਨਾਮ ਛੋੜ ਦੂਜੇ ਲੱਗੇ, ਦੂਜੇ ਪਾਸੇ ਦੁਨੀਆ ਦੀ ਵਾਹ ਵਾਹ ਵਿੱਚ ਲੱਗ ਜਾਂਦੇ, ਸਰੋਪਿਆਂ ਦੀ ਵਾਹ ਵਾਹ ਵਿੱਚ ਅਸੀਂ ਲੱਗ ਜਾਂਦੇ, ਦੁਨੀਆ ਦੇ ਪਦਾਰਥ ਮਿਲਦੇ ਨੇ ਸਾਨੂੰ, ਉਸ ਵਿੱਚ ਅਸੀਂ ਉਲਝ ਜਾਂਦੇ ਹਾਂ ਸਾਧ ਸੰਗਤ ਜੀ। ਪਰ ਨਹੀਂ, ਹਰ ਨਾਮ ਛੋੜ, ਨਾਮ ਨੂੰ ਛੱਡ ਕੇ ਜਿਹੜਾ ਵੀ ਦੂਜੇ ਲੱਗੇ, ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਡੁੱਬਣਾ ਹੀ ਡੁੱਬਣਾ ਹੈ। ਦੂਜਾ ਭਾਵ ਨਾ ਦੇਈ ਲੱਗਣ, ਜੋ ਮਰਜ਼ੀ ਹੋਵੇ ਨਾਮ ਤੋਂ ਬਿਨਾਂ। ਹੁਣ ਆਮ ਤੌਰ ਤੇ ਇਸ ਗੱਲ ਤੇ ਸਾਨੂੰ ਕਿਹਾ ਜਾਂਦਾ ਵੀ ਸਤਿਗੁਰੂ ਜੀ ਨੇ ਵੀ ਤਾਂ ਸੇਵਾ ਕੀਤੀ। ਮੈਂ ਕਿਹਾ ਕਦੋਂ ਕੀਤੀ? ਜਦੋਂ ਗੁਰੂ ਬਣ ਗਏ ਫਿਰ ਕੀਤੀ ਉਹਨਾਂ ਨੇ, ਫਿਰ ਖੂਹ ਲਵਾਏ, ਫਿਰ ਕੀ ਚੀਜ਼ਾਂ ਕੀਤੀਆਂ। ਪਹਿਲਾਂ ਨਾਮ ਦੀ ਪ੍ਰਾਪਤੀ ਕਰ, ਵਰਨਾ ਉਲਝ ਜਾਏਗਾ। ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਭਾਈ ਤਿਨ ਕੇ ਗੁਣ ਹਉ ਕਿਆ ਕਹੂੰ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ। ਹਾਂ, ਨਾਮ ਵਾਲੇ ਦੀ ਪਾਤਸ਼ਾਹ ਨੇ ਕਿੰਨੀ ਬਾਣੀ ਵਿੱਚ ਕਿਹਾ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ, ਤਿਨਾ ਕਹਿ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾ ਕਹਿ ਹਉ ਸਦ ਕੁਰਬਾਨੇ ਜਾਉ। ਥੋੜੀ ਉਸਤਤ ਹੈ।
ਫਿਰ ਹੁਣ ਮੈਂ ਤਾਂ ਤੋਲਦਾ ਤੋਲਦਾ ਥੱਕ ਗਿਆ, ਨਾਮ ਤੋਂ ਬਿਨਾਂ ਹੀ ਸੰਤ ਮਿਲੇ ਜਿੰਨੇ ਵੀ ਮੈਨੂੰ ਮਿਲੇ, ਨਾਮ ਵਾਲਾ ਕੋਈ ਨਹੀਂ ਮਿਲਿਆ। ਫਿਰ ਹੁਣ ਕਿੱਥੇ? ਗੁਰ ਦਏ ਮਿਲਾਇਓ ਭਿਖਿਆ। ਕਹਿੰਦੇ ਗੁਰੂ ਨੇ ਦਏ, ਗੁਰੂ ਨੇ ਨਹੀਂ, ਗੁਰ ਦਏ, ਦਏ ਨੇ ਪਰਮਾਤਮਾ ਨੇ, ਦਇਓ ਦਈ ਦਏ। ਯਈਏ ਅੱਖਰ ਦਾ ਉਚਾਰਨ ਸਾਨੂੰ ਕੋਰਸ ਵਿੱਚ ਕਰਾਇਆ ਜਾਂਦਾ ਸੀ ਜਦੋਂ ਪ੍ਰਚਾਰਕ ਦਾ ਮਿਸ਼ਨਰੀ ਕਾਲਜ ਕੋਰਸ ਕੀਤਾ ਸੀ। ਯਈਏ ਅੱਖਰ ਦਾ ਉਚਾਰਨ ਇੱਕ ਕਿਤਾਬਚਾ ਅਲੱਗ ਸੀ, ਕਿੱਥੇ ਕਿਵੇਂ ਕਿਵੇਂ ਉਚਾਰਨਾ ਹੈ। ਸੋ ਪਾਤਸ਼ਾਹ ਕਹਿੰਦੇ ਨੇ, ਭੱਟ ਜੀ ਕਹਿ ਰਹੇ ਨੇ, ਕਹਿੰਦੇ ਮੈਨੂੰ ਭਿੱਖੇ ਨੂੰ ਪਰਮਾਤਮਾ ਨੇ ਹੁਣ ਗੁਰੂ ਮਿਲਾ ਦਿੱਤਾ। ਜਦੋਂ ਗੁਰੂ ਕੋਲ ਆਏ ਫਿਰ ਗੁਰੂ ਮਿਲਿਆ, ਗੁਰੂ ਨੂੰ ਦੇਖਿਆ ਵੀ ਨਾਮ ਵੀ ਹੈ, ਰਹਿਤ ਵੀ ਹੈ, ਗਿਆਨ ਵੀ ਹੈ, ਧਿਆਨ ਵੀ ਹੈ, ਸਭ ਕੁਝ ਹੀ ਹੈ ਗੁਰੂ ਕੋਲ, ਐਸੀ ਕਿਹੜੀ ਚੀਜ਼ ਹੈ ਜਿਹੜੀ ਨਹੀਂ ਹੈ। ਫਿਰ ਮੈਂ ਕੀ ਕੀਤਾ? ਕਹਿੰਦੇ ਜਿਵ ਤੂੰ ਰੱਖੋ, ਜਿਵ ਤੁਮ ਰੱਖੋ ਹੈ ਤਿਵ ਰਹੋ। ਇਹ ਹੁਣ ਜੋ ਗੁਰੂ ਸਾਹਿਬ ਤੁਸੀਂ ਰੱਖੋਗੇ ਨਾ, ਮੈਂ ਉਵੇਂ ਰਹਾਂਗਾ। ਭਾਵ ਗੁਰੂ ਅਨੁਸਾਰੀ ਗੁਰਮੁਖ ਹੋ ਜਾਂਦਾ ਹੈ ਮਨੁੱਖ ਜੇ ਗੁਰੂ ਦੇ ਅਨੁਸਾਰ ਚੱਲ ਪਏ। ਇਹ ਫਿਰ ਕੌਣ ਹੋਇਆ ਗੁਰੂ? ਸੰਤ ਗੁਰੂ ਹੀ ਹੋਇਆ। ਭਾਗ ਹੁਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਬਦ ਹੈ। ਕਹਿੰਦੇ ਜਦੋਂ ਕਿਰਪਾ ਕਰਦਾ ਹੈ, ਜੇ ਭਾਗ ਬਣ ਜਾਂਦਾ ਹੈ, ਫਿਰ ਗੁਰੂ ਮਿਲ ਜਾਂਦਾ ਹੈ, ਸੰਤ ਮਿਲ ਜਾਂਦਾ ਹੈ ਤੇ ਰੱਬ ਅੰਦਰ ਹੀ ਮਿਲ ਜਾਂਦਾ। ਭਾਗ ਹੁਆ ਗੁਰ ਸੰਤ ਮਿਲਾਇਆ, ਪਰ ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਕਿਉਂ? ਕਿਉਂਕਿ ਗੁਰੂ ਘਰ ਦੇ ਵਿੱਚ ਘਰ ਦਿਖਾ ਦਿੰਦਾ, ਸਰੀਰ ਦੇ ਵਿੱਚ ਸਰੀਰ, ਸਰੀਰ ਦੇ ਵਿੱਚ ਫੇਰ ਸਰੀਰ, ਘਰ ਮੈਂ ਘਰ ਦਿਖਾਏ ਦੇ। ਸੋ ਸਤਿਗੁਰ ਪੁਰਖ ਸੁਜਾਨ, ਤਹ ਪੰਚ ਸ਼ਬਦ ਧੁਨਕਾਰ ਧੁਨ ਬਾਜੈ ਸ਼ਬਦ ਨਿਸ਼ਾਨ। ਉਹ ਫਿਰ ਅਵਸਥਾ ਬਣਦੀ ਹੈ, ਗੁਰੂ ਦੀ ਮੱਤ ਆ ਜਾਂਦੀ ਹੈ, ਗੁਰੂ ਦਾ ਸੰਗ ਆ ਜਾਂਦਾ ਹੈ, ਗੁਰੂ ਦੀ ਸੰਗਤ ਆ ਜਾਂਦੀ ਹੈ, ਸਾਰੇ ਹੀ ਕੁਝ ਉਹਨੂੰ ਗੁਰੂ ਦਾ ਮਿਲ ਜਾਂਦਾ ਹੈ ਜਦੋਂ ਗੁਰੂ ਮਿਲ ਜਾਂਦਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।